ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੁੰਡੀ ਬਾਰੇ ਡਿਸਕਸ ਕਰਾਂਗੇ, ਕਿਉਂਕਿ ਦੇਖੋ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਪਾਣੀ ਲਾ ਦਿੱਤਾ, ਫਿਰ ਵੀ ਕਿਤੇ ਨਾ ਕਿਤੇ ਸੁੰਡੀ ਦਿਖਾਈ ਦੇ ਰਹੀ ਹੈ ਤੇ ਬਹੁਤ ਸਾਰੇ ਕਿਸਾਨ ਭਰਾ ਡਰੇ ਹੋਏ ਨੇ ਕਿ ਕਿੰਨਾ ਕੁ ਨੁਕਸਾਨ ਕਰ ਸਕਦੀ ਹੈ, ਕਿਉਂਕਿ ਦੇਖੋ ਇਸ ਤੋਂ ਬਾਅਦ ਨਾ ਦੁਬਾਰਾ ਬੀਜ ਬੀਜਣ ਦਾ ਟਾਈਮ ਆ ਤੇ ਨਾ ਹੀ ਹੁਣ ਦੀ ਬੀਜੀ ਹੋਈ ਇਸ ਤੋਂ ਬਾਅਦ ਜਿਹੜਾ ਆਪਾਂ ਗੁਜ਼ਾਰਾ ਕਰਦੇ ਹਾਂ ਉਹ ਚੰਗਾ ਝਾੜ ਲੈਣ ਦੀ ਆਪਾਂ ਉਹਦੇ ਤੋਂ ਆਸ ਕਰ ਸਕਦੇ ਹਾਂ। ਸੋ ਉਸ ਵਿਸ਼ੇ 'ਤੇ ਗੱਲਬਾਤ ਕਰਦੇ ਹਾਂ। ਜੇਕਰ ਨਵੇਂ ਚੈਨਲ ਨਾਲ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਜੇ ਗੱਲ ਕਰੀਏ ਕਿਸਾਨ ਭਰਾਵੋ ਸੁੰਡੀ ਦੀ, ਪਹਿਲੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ 'ਚ ਕਹਿ ਲਈਏ, ਸੁੰਡੀ ਕਾਫੀ ਸਾਰਾ ਨੁਕਸਾਨ ਕਰ ਗਈ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਦੁਬਾਰਾ ਬੀਜ ਲਈ ਕਣਕ ਤੇ ਕੁਛ ਵੀਰਾਂ ਨੇ ਸੱਟਾ ਦਿੱਤਾ, ਪਰ ਕਿਤੇ ਨਾ ਕਿਤੇ ਹੁਣ ਵੀ ਸੁੰਡੀ ਦਿਖਾਈ ਦੇ ਰਹੀ ਹੈ। ਸੋ ਉਹਦੇ ਤੋਂ ਬਾਹਲਾ ਜ਼ਿਆਦਾ ਡਰਨ ਦੀ ਲੋੜ ਨਹੀਂ, ਕਿਉਂਕਿ ਦੇਖੋ ਇਹਨਾਂ ਦਿਨਾਂ ਦੇ ਵਿੱਚ ਇਸ ਤਰੀਕੇ ਦਾ ਕੋਰਾ ਪੈ ਰਿਹਾ, ਠੰਡ ਪੈ ਰਹੀ ਆ, ਜਿਹਦੇ ਕਰਕੇ ਕਿ ਸੁੰਡੀ ਦੀ ਜਿਹੜੀ ਮੂਵਮੈਂਟ ਹੈਗੀ ਉਹ ਘੱਟ ਗਈ, ਕਹਿਣ ਦਾ ਭਾਵ ਐਕਟੀਵਿਟੀ ਬੰਦ ਹੋ ਗਈ ਜਾਂ ਸੁੰਡੀ ਆ ਜਿਹੜੀ ਸੀਤਕਾਲੀਨ ਮੁਦਰਾ ਦੇ ਵਿੱਚ ਚਲੀ ਗਈ, ਫਰੀਜ਼ ਹੋ ਕੇ ਰਹਿ ਗਈ, ਕੁਛ ਵੀ ਕਹਿ ਲਈਏ। ਕਹਿਣ ਦਾ ਭਾਵ ਉਨਾ ਜ਼ਿਆਦਾ ਇਹ ਇੱਧਰ ਉੱਧਰ ਨਹੀਂ ਜਾਂਦੀ, ਨਾ ਖਾਂਦੀ ਆ ਅਤੇ ਨਾ ਹੀ ਜ਼ਿਆਦਾ ਨੁਕਸਾਨ ਕਰੂਗੀ ਅੱਗੇ ਤੋਂ। ਪਰ ਪਿਛਲਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨੀ ਮੁਸ਼ਕਿਲ ਆ। ਭਾਵੇਂ ਆਪਾਂ ਨੇ ਸੱਟਾ ਦੇ ਦਿੱਤਾ, ਵਧੀਆ ਕਣਕ ਹਰੀ ਹੋ ਗਈ, ਪਰ ਫਿਰ ਵੀ ਕਿਤੇ ਨਾ ਕਿਤੇ ਖੇਤ ਅਜੇ ਵੀ ਬਹੁਤ ਸਾਰੇ ਖੇਤ ਨੇ ਜਿਹੜੇ ਖਾਲੀ ਮਿਲ ਰਹੇ ਨੇ। ਪਰ ਜੇ ਆਪਾਂ ਹੁਣ ਕਹੀਏ ਕਿ ਹੁਣ ਉਹਦੇ 'ਤੇ ਆਪਾਂ ਕੋਈ ਛਿੜਕਾਅ ਕਰ ਦਈਏ ਕਿ ਆਪਣਾ ਕੰਟਰੋਲ ਹੋਊਗਾ, ਸੋ ਇਹਦਾ ਜਵਾਬ ਆ ਕਿ ਬਿਲਕੁਲ ਨਹੀਂ ਹੋਊਗਾ, ਕਿਉਂਕਿ ਦੇਖੋ ਉਹਨੇ ਜਦੋਂ ਕੁਛ ਖਾਣਾ ਫਿਰ ਜਾ ਕੇ ਕਿਤੇ ਉਹਨੇ ਮਰਨਾ ਸੁੰਡੀ ਨੇ, ਅਤੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਘੱਟ, ਕਿਉਂਕਿ ਜਦੋਂ ਮੂਵਮੈਂਟ ਨਹੀਂ ਕਰਦੀ ਉਹਨੇ ਖਾਣਾ ਵੀ ਨਹੀਂ ਹੁੰਦਾ। ਕੋਈ ਵੀ ਅਜਿਹੀਆਂ ਪ੍ਰਜਾਤੀਆਂ ਨੇ, ਇੱਥੋਂ ਤੱਕ ਕਿ ਜੇ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ, ਜਿਵੇਂ ਕਿ ਸੱਪ ਨੇਗੇ, ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਸੀਤ ਮੁਦਰਾ 'ਚ ਚਲੇ ਜਾਂਦੇ ਆ, ਜਾਂ ਕਹਿ ਲਈਏ ਕਿ ਇੱਕ ਥਾਂ 'ਤੇ ਫਰੀਜ਼ ਹੋ ਕੇ ਰਹਿ ਜਾਂਦੇ ਨੇ, ਅਤੇ ਤਾਂ ਕਰਕੇ ਉਹਨਾਂ ਨੂੰ ਨਾ ਬਾਹਲਾ ਜ਼ਿਆਦਾ ਖਾਣ ਦੀ ਲੋੜ ਪੈਂਦੀ ਹੈ, ਕਿਉਂਕਿ ਮੂਵਮੈਂਟ ਘੱਟ ਜਾਂਦੀ ਹੈ, ਐਕਟੀਵਿਟੀ ਉਹਨਾਂ ਦੀ ਘੱਟ ਜਾਂਦੀ ਹੈ। ਇਹੀ ਜੇ ਆਪਾਂ ਨਾਲ ਮਿਲਦੀ ਜੁਲਦੀ ਉਦਾਹਰਨ ਸੁੰਡੀ ਦੀ ਵੀ ਦੇ ਸਕਦੇ ਹਾਂ। ਇਸੇ ਕਰਕੇ ਜੇਕਰ ਕਿਸਾਨ ਭਰਾ, ਬਹੁਤ ਵੀਰ ਕਹਿ ਰਹੇ ਨੇ ਕਿ ਕੋਰਾਜਨ ਦਾ ਛਿੜਕਿਆ ਵਧੀਆ ਕੰਮ ਕਰਦਾ, ਜਾਂ ਇੱਕ ਕਿਸਾਨ ਵੀਰ ਨੇ ਪਿਛਲੇ ਦਿਨਾਂ ਦੇ ਵਿੱਚ ਛਿੜਕਿਆ ਕੀਤਾ ਸੀਗਾ, ਪਰ ਉਹਦੇ ਜਿਹੜਾ ਆਪਾਂ ਰਿਜ਼ਲਟ ਦੀ ਗੱਲ ਕਰੀਏ ਤਾਂ ਜਿੱਥੋਂ ਤੱਕ ਕਿ ਦੇਖਿਆ ਕਿ 50-50 ਜਾਂ ਆਪਾਂ ਰਿਜ਼ਲਟ ਆਇਆ ਕਹਿ ਸਕਦੇ ਹਾਂ। ਪਰ ਜੇ 100% ਦੀ ਤੁਸੀਂ ਆਸ ਰੱਖਦੇ ਹੋ ਫੇਰ ਛਿੜਕਾਅ ਕਰਨ ਜਾ ਰਹੇ ਹੋ, ਤਾਂ ਬਿਲਕੁਲ ਇਹ ਆਸ ਤੁਹਾਡੀ ਪੂਰੀ ਨਹੀਂ ਹੋਣੀ। ਕਹਿਣ ਦਾ ਭਾਵ ਸੁੰਡੀ ਨੇ ਨਹੀਂ 100% ਮਰਨਾ। ਹਾਂ, ਇੰਨਾ ਜ਼ਰੂਰ ਆ ਕਿ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਬੈਠੀ ਜ਼ਰੂਰ ਰਹੂ। ਇਹਦੇ ਤੋਂ ਆਪਾਂ ਬੈਠੀ ਨੂੰ ਦੇਖ ਕੇ ਘਬਰਾਉਣਾ ਨਹੀਂ। ਆਪਾਂ ਨੇ ਕਰਨਾ ਕੀ ਹੈਗਾ? ਕਰਨਾ ਸਿਰਫ ਇੰਨਾ ਗਾ ਕਿ ਆਪਾਂ ਨੇ ਦੇਖਣਾ ਗਾ ਮਾਰਕ ਕਰਕੇ। ਜੇ ਤਾਂ ਦੇਖੋ ਇੱਕ ਪਿਛਲੇ ਦਿਨਾਂ ਦੇ ਵਿੱਚ ਹੋਰ ਦੇਖਿਆ ਹੋਣਾ ਤੁਸੀਂ, ਜਿੱਥੇ ਕਿਤੇ ਸੁੰਡੀ ਨੇ ਖਾਧਾ ਸੀ, ਤਾਂ ਉਹਨਾਂ ਜਗ੍ਹਾਵਾਂ ਦੇ ਵਿੱਚ ਕਿਤੇ ਨਾ ਕਿਤੇ ਬੂਟੇ ਨੇ ਜਿਹੜੇ ਉਹਨਾਂ ਨੇ ਦੁਬਾਰੇ ਐਕਟਿਵ ਹੋਣੇ, ਦੁਬਾਰੇ ਟਿਲਰਿੰਗ ਕਰਨੀ ਜਾਂ ਦੁਬਾਰੇ ਹਰੇ ਹੋਣੇ ਸ਼ੁਰੂ ਹੋ ਗਏ। ਤਾਂ ਜਿੱਥੇ ਕਿਤੇ ਬੂਟੇ ਦੁਬਾਰੇ ਤੁਹਾਨੂੰ ਹਰੇ ਪੱਤੇ ਦਿਖਾਈ ਦਿੰਦੇ ਆ, ਫਿਰ ਦੇਖੋ ਕੋਈ ਘਬਰਾਉਣ ਵਾਲੀ ਲੋੜ ਨਹੀਂ, ਕੋਈ ਕਿਸੇ ਪ੍ਰਕਾਰ ਦਾ ਛਿੜਕਾਅ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੇਕਰ ਸੁੰਡੀ ਦੀ ਮੂਵਮੈਂਟ ਹੁੰਦੀ, ਜੇਕਰ ਸੁੰਡੀ ਐਕਟਿਵ ਹੁੰਦੀ, ਤਾਂ ਇਹਨਾਂ ਨੇ ਉਹ ਬੂਟੇ ਵੀ ਸੁੰਡੀ ਨੇ ਖਾ ਜਾਣੇ ਸੀਗੇ। ਸੋ ਭਾਵੇਂ ਕਿ ਉਹ ਬੂਟੇ ਪਿੱਛੋਂ ਪਕਾ ਦੇ ਵਿੱਚ ਜਾਂ ਹੋਰ ਸਿਹਤ ਜ਼ਰੂਰ ਪਾਉਣਗੇ, ਪਰ ਨਾ ਨਾਲੋਂ ਬਹੁਤ ਚੰਗਾ ਗਾ। ਪਰ ਜੇ ਆਪਾਂ ਛਿੜਕਾਅ ਦੀ ਗੱਲ ਕਰੀਏ ਤਾਂ ਛਿੜਕਾਅ ਕਰਨ ਦਾ ਹੁਣ ਕੋਈ ਜ਼ਰੂਰਤ ਨਹੀਂ। ਹਾਂ, ਨਾਲ ਦੀ ਨਾਲ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ, ਜਦੋਂ ਆਪਾਂ ਪਾਣੀ ਲਾਉਂਦੇ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਅਗੇਤੀਆਂ ਕਣਕ ਨੇ ਉਹਨਾਂ ਨੂੰ ਪਾਣੀ ਲਾਇਆ ਕਿਸਾਨ ਭਰਾਵਾਂ ਨੇ, ਹੁਣ ਦੂਜਾ ਪਾਣੀ ਲਾਉਣ ਜਾ ਰਹੇ ਨੇ, ਉੱਥੇ ਕਿਤੇ ਨਾ ਕਿਤੇ ਥੋੜ੍ਹੀ ਮੋਟੀ ਐਕਟੀਵਿਟੀ ਹੋ ਸਕਦੀ ਹੈ ਸੁੰਡੀ ਦੀ, ਪਰ ਜਿਵੇਂ ਜਿਵੇਂ ਵਾਹਣ ਕੱਸਦਾ ਤੁਰਿਆ ਜਾਊਗਾ ਉਸ ਤਰੀਕੇ ਦੇ ਨਾਲ ਜਾਂ ਸਖਤ ਹੁੰਦਾ ਤੁਰਿਆ ਜਾਊ, ਉਸ ਤਰੀਕੇ ਦੇ ਨਾਲ ਜਿਹੜੀ ਉਹਦੀ ਮੂਵਮੈਂਟ ਆ ਉਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਜ਼ੀਰੋ ਹੋ ਜਾਊਗੀ। ਤਾਂ ਉੱਥੇ ਕਿਤੇ ਨਾ ਕਿਤੇ ਥੋੜ੍ਹੇ ਮੋਟਾ ਐਕਟੀਵਿਟੀ ਦੇਖਣ ਨੂੰ ਮਿਲ ਸਕਦੀ ਹੈ, ਉਹਨੂੰ ਦੇਖ ਕੇ ਆਪਾਂ ਬਾਹਲਾ ਜ਼ਿਆਦਾ ਘਬਰਾਉਣਾ ਨਹੀਂ। ਦੂਸਰਾ ਨੰਬਰ, ਹੁਣ ਇਸ ਤੋਂ ਬਾਅਦ ਘਬਰਾ ਕੇ ਬਣਦਾ ਵੀ ਕੁਛ ਨਹੀਂ, ਕਿਉਂਕਿ ਦੇਖੋ ਛਿੜਕਾਅ ਕਰੋਗੇ ਤਾਂ ਵੀ ਉਹਨੇ ਜਦੋਂ ਨਹੀਂ ਮਰਨਾ ਤਾਂ ਫਿਰ ਆਪਣਾ ਛਿੜਕਾਅ ਉਹ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਕਿ ਵਾਧੂ ਖਰਚੇ ਵਾਲੀ ਗੱਲ ਹੈ। ਇਸ ਤੋਂ ਪਹਿਲਾਂ ਜ਼ਰੂਰ ਜਦੋਂ ਗਰਮੀ ਦੇ ਦਿਨ ਜੇ ਹੈਗੇ ਸੀ, ਜਦੋਂ ਥੋੜ੍ਹਾ ਥੋੜ੍ਹਾ ਤਾਪਮਾਨ ਉੱਚਾ ਸੀਗਾ, ਉਦੋਂ ਜ਼ਰੂਰ ਉਹ ਕੰਮ ਕਰਦੀ ਸੀ, ਖਾਂਦੀ ਸੀ ਅਤੇ ਮਰ ਜਾਂਦੀ ਸੀਗੀ ਕੁਛ ਹੱਦ ਤੱਕ, ਪਰ ਫਿਰ ਵੀ 100% ਹੱਲ ਫਿਰ ਵੀ ਨਹੀਂ ਹੋਇਆ। ਹੱਲ ਇਹਦਾ ਉਹੀ ਆ ਜਿਹੜਾ ਆਪਾਂ ਕਹਿੰਦੇ ਹੁੰਦੇ ਹਾਂ, ਅਕਸਰ ਹੀ ਸਾਰੇ ਕਿਸਾਨਾਂ ਨੂੰ ਪਤਾ ਹੀ ਆ ਹੱਲ ਦਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।